ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਇਹ ਸਾਖੀ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ, ਸੋ ਉਹਨਾਂ ਦੇ ਮਿਲਾਪ ਨਾਲ ਸੰਬੰਧਿਤ ਹੈ। ਉਹਨਾਂ ਦਾ ਮਿਲਾਪ ਕਦੋਂ ਅਤੇ ਕਿਵੇਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਨਾਲ ਹੋਇਆ, ਸੋ ਦੋ ਵੀਡੀਓ ਅੱਗੇ ਆਪ ਜੀ ਦੇ ਨਾਲ ਸਾਂਝ ਪਾ ਚੁੱਕੇ ਹਾਂ। ਸੋ ਇਹ ਤੀਸਰੀ ਵੀਡੀਓ ਦੀ ਸੇਵਾ ਆਪ ਜੀ ਪ੍ਰਵਾਨ ਕਰਨੀ ਜੀ। ਸੋ ਬਾਬਾ ਹਜ਼ਾਰਾ ਸਿੰਘ ਜੀ ਨੇ ਡਾਕਟਰ ਸ਼ਿਵ ਸਿੰਘ ਜੀ ਨੂੰ ਜਦੋਂ ਕਿਹਾ ਕਿ ਤੁਸੀਂ 8 ਦਿਨ ਡੇਰੇ ਨਹੀਂ ਆਉਣਾ, ਜਦੋਂ 8 ਦਿਨਾਂ ਮਗਰੋਂ ਡਾਕਟਰ ਸਾਹਿਬ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਕੋਲ ਗਏ ਤਾਂ ਬਾਬਾ ਜੀ ਨੇ ਉਹਨਾਂ ਨੂੰ ਕੋਲੋਂ ਬਿਠਾਇਆ ਅਤੇ ਫਿਰ ਡਾਕਟਰ ਸਾਹਿਬ ਨੇ ਬਾਬਾ ਜੀ ਨੂੰ ਪੁੱਛਿਆ ਕਿ ਸ਼ਬਦ ਆਪ ਤੋਂ ਲਿਆ ਹੈ ਅਤੇ ਵਰਦੀ ਨੌਸ਼ਹਿਰੇ ਵਾਲੇ ਮਹਾਰਾਜ ਦੀ ਲਾਈ ਹੈ, ਅਤੇ ਜਦੋਂ ਸ਼ਬਦ ਦਾ ਜਾਪ ਕਰਦਾ ਹਾਂ ਤਾਂ ਮੈਂ ਧਿਆਨ ਕਿਸ ਦਾ ਧਰਨਾ ਹੈ, ਤੁਹਾਡਾ ਕਿ ਨੌਸ਼ਹਿਰੇ ਵਾਲਿਆਂ ਦਾ? ਅੱਗਿਓਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਹਿਣ ਲੱਗੇ ਕਿ ਨਾ ਮੇਰਾ ਧਿਆਨ ਧਰਨਾ ਹੈ, ਨਾ ਨੌਸ਼ਹਿਰੇ ਵਾਲਿਆਂ ਦਾ। ਸ਼ਬਦ ਗੁਰ ਪੀਰ ਹੈ, ਸ਼ਬਦ ਦਾ ਧਿਆਨ ਧਰਨਾ ਹੈ। ਨੌਸ਼ਹਿਰੇ ਵਾਲਿਆਂ ਨੇ ਵਾਹਿਗੁਰੂ ਸ਼ਬਦ ਰੱਖਿਆ ਹੈ, ਨਾਲ ਵਰਦੀ ਲਾ ਲਈ ਹੈ। ਅਸੀਂ ਵਰਦੀ ਕੋਈ ਨਹੀਂ ਰੱਖੀ, ਵਾਹਿਗੁਰੂ ਸ਼ਬਦ ਦੇ ਨਾਲ ਸਤਿਨਾਮ ਲਾ ਲਿਆ ਹੈ। ਸ਼ਬਦ ਦਾ ਹੀ ਧਿਆਨ ਧਰਨਾ ਹੈ, ਹੋਰ ਕਿਸੇ ਦਾ ਨਹੀਂ। ਸ਼ਬਦ ਦੀ ਫਕੀਰੀ ਧਾਰਨ ਕਰਨੀ ਹੈ। ਇੰਜ ਡੇਰੇ ਤੋਂ ਆਣ ਕੇ ਵੀ ਡਾਕਟਰ ਸਾਹਿਬ ਕਹਿੰਦੇ ਮੇਰਾ ਮਨ ਉੱਥੇ ਹੀ ਰਹਿੰਦਾ। ਹੌਲੀ ਹੌਲੀ ਨੌਸ਼ਹਿਰੇ ਵਾਲਿਆਂ ਦਾ ਬਾਣਾ ਵੀ ਉਤਾਰ ਦਿੱਤਾ। ਸਵੇਰੇ, ਦੁਪਹਿਰੇ ਅਤੇ ਸ਼ਾਮੀਂ ਤਿੰਨ ਵੇਲੇ ਸੰਤਾਂ ਦੇ ਦਰਸ਼ਨ ਕਰਨ ਲਈ ਡੇਰੇ ਜਾਣਾ ਸ਼ੁਰੂ ਕਰ ਦਿੱਤਾ। ਸ਼ਬਦ ਦੇ ਖੰਡੇ ਖੂਬ ਖੜਕਦੇ, ਇੰਜ ਲੱਗਦਾ ਸੀ ਜਿਵੇਂ ਸ਼ਬਦ ਵਿੱਚ ਹੀ ਜਾਨ ਹੋਵੇ। ਸੋ ਸੰਤਾਂ ਦੇ ਦਰਸ਼ਨ ਕੀਤੇ ਬਿਨਾਂ ਇੱਕ ਦਿਨ ਵੀ ਨਹੀਂ ਸੀ ਲੰਘਦਾ। ਇਹ ਵੀ ਯਤਨ ਕਰਨਾ ਕਿ ਤਕਰੀਬਨ ਨੰਗੇ ਪੈਰੀਂ ਤੁਰ ਕੇ ਹੀ ਡੇਰੇ ਜਾਇਆ ਜਾਵੇ। ਬਾਅਦ ਵਿੱਚ ਸਾਈਕਲ 'ਤੇ ਜਾਣਾ ਸ਼ੁਰੂ ਕਰ ਦਿੱਤਾ। ਜਦੋਂ ਨੰਗੇ ਪੈਰੀਂ ਤੁਰਦੇ ਜਾਣਾ ਤਾਂ ਲੋਕਾਂ ਕੋਲੋਂ ਸ਼ਰਮਾਉਂਦੇ ਹੋਏ ਜਾਣਾ ਅਤੇ ਛੀਨੇ ਪਿੰਡ ਦੇ ਬਾਹਰ-ਬਾਹਰ ਦੀ ਜਾਣਾ। ਭਾਵੇਂ ਪ੍ਰਸ਼ਾਦਾ ਅੱਠ ਪਹਿਰ ਹੀ ਡਾਕਟਰ ਸਾਹਿਬ ਛਕਦੇ ਸਨ, ਪਰ ਡੇਰੇ ਤੋਂ ਬਹੁਤ ਕੁਝ ਖਾਣ ਨੂੰ ਮਿਲ ਜਾਂਦਾ ਸੀ। ਕਦੀ ਗੁੜ, ਕਦੇ ਲੱਸੀ, ਕਦੇ ਦੁੱਧ। ਅਤੇ ਬਾਬੇ ਹੋਰਾਂ ਕਹਿਣਾ ਕਿ ਲੱਸੀ ਪੀ ਲੈ, ਤੇਰੇ ਲਈ ਰੱਖੀ ਹੈ। ਅਤੇ ਲੱਸੀ ਕਈ ਦਿਨਾਂ ਦੀ ਬਹੀ ਵੀ ਹੋਣੀ ਅਤੇ ਜੇਬ ਵਿੱਚ ਕਿਰਮ ਚੱਲਦੇ ਹੋਣੇ ਤਾਂ ਵੀ ਸੱਤ ਕਰਕੇ ਪੀ ਲੈਣੀ। ਕਦੇ ਫੋਟੋ ਖਿਚਾਉਣ ਦਾ ਖਿਆਲ ਨਹੀਂ ਆਇਆ।
ਇੱਕ ਦਿਨ ਮੈਂ ਕੁਝ ਪਤਾਸੇ ਲਏ ਅਤੇ ਸੰਤਾਂ ਦੇ ਦਰਸ਼ਨ ਕਰਨ ਤੁਰ ਪਿਆ। ਡਾਕਟਰ ਸਾਹਿਬ ਕਹਿੰਦੇ, ਮਨ ਵਿੱਚ ਪਤਾਸਿਆਂ ਬਾਰੇ ਮੈਂ ਇਹ ਸੋਚਿਆ ਕਿ ਜੇ ਉਹ ਮੇਰੇ ਗੁਰੂ ਹੋਣਗੇ ਬਾਬਾ ਹਜ਼ਾਰਾ ਸਿੰਘ, ਤਾਂ ਮੇਰੇ ਪਤਾਸੇ ਰੱਖ ਲੈਣਗੇ। ਤੇ ਸਾਡਾ ਦੋਹਾਂ ਦਾ ਮੇਲ ਛੀਨੇ ਸਟੇਸ਼ਨ 'ਤੇ ਹੋ ਗਿਆ। ਮੈਂ ਆਪਣੇ ਆਸ਼ੇ ਮੁਤਾਬਕ ਉਹਨਾਂ ਅੱਗੇ ਪਤਾਸੇ ਰੱਖੇ, ਉਹਨਾਂ ਪਤਾਸੇ ਫੜ ਲਏ ਤੇ ਫੜ ਕੇ ਮੱਥੇ ਨਾਲ ਛੁਹਾ ਕੇ ਮੈਨੂੰ ਵਾਪਸ ਕਰ ਦਿੱਤੇ ਤੇ ਕਹਿਣ ਲੱਗੇ, ਗੁਰੂ ਸਭ ਦਾ ਬਾਬਾ ਨਾਨਕ, ਬਾਕੀ ਸਾਰੇ ਭਾਈ ਭਾਈ, ਤੇ ਆਹ ਤੇਰਾ ਮਾਲ ਸਾਨੂੰ ਪੁੱਜ ਗਿਆ। ਸੋ ਬਾਬਾ ਹਜ਼ਾਰਾ ਸਿੰਘ ਜੀ ਕਦੇ ਵੀ ਗੁਰੂ ਬਣਨ ਦੀ ਗੱਲ ਨਹੀਂ ਸਨ ਕਰਦੇ। ਕੇਵਲ ਅਤੇ ਕੇਵਲ ਗੁਰੂ ਬਾਬਾ ਨਾਨਕ ਹੀ ਰਹੇਗਾ, ਇਹ ਕਹਿੰਦੇ ਸਨ, ਤੇ ਬਾਕੀ ਸਾਰੇ ਭਾਈ ਭਾਈ, ਕੋਈ ਵੱਡਾ ਤੇ ਕੋਈ ਨਿੱਕਾ ਭਾਈ। ਜਿਵੇਂ ਜਿਵੇਂ ਪਰਮੇਸ਼ਰ ਸੂਝ ਦਿੰਦਾ ਹੈ, ਤਿਵੇਂ ਤਿਵੇਂ ਬਿਰਤੀ ਬਣਦੀ ਜਾਂਦੀ ਹੈ। ਮੈਂ ਇਹ ਗੱਲ ਪੱਕੀ ਕਰ ਲਈ ਕਿ ਸੰਤਾਂ ਦਾ ਹੁਕਮ ਮੰਨਣਾ ਹੈ, ਕੁਝ ਵੀ ਹੋਵੇ ਬਚਨ ਨਹੀਂ ਮੋੜਨਾ। ਸਭ ਤੋਂ ਉੱਤਮ ਬਾਤ ਹੀ ਇਹੀ ਹੈ, ਹੁਕਮ ਮੰਨਣਾ। ਹੁਕਮ ਮੰਨਿਆ ਹੋਵੈ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ।
ਵਾਹਿਗੁਰੂ ਜੀ, ਇੱਥੇ ਸਾਡੇ ਨਾਲ ਫਤਿਹ ਬੁਲਾਓ। ਬਾਕੀ ਸਾਖੀ ਅਗਲੇ ਭਾਗ ਦੇ ਵਿੱਚ ਆਪ ਜੀ ਸਰਵਣ ਕਰੋਗੇ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।